ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਬੱਚੇ ਜਨਮ ਤੋਂ ਬਾਅਦ ਇਸ ਦੁਨੀਆ ਨੂੰ ਕਿਸ ਰੰਗ ਵਿੱਚ ਦੇਖਦੇ ਹਨ। ਬੱਚੇ ਦੇ ਜਨਮ ਨਾਲ ਘਰ ਵਿੱਚ ਖੁਸ਼ੀਆਂ ਆ ਜਾਂਦੀਆਂ ਹਨ, ਪਰ ਜ਼ਿਆਦਾਤਰ ਮਾਪਿਆਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਬੱਚਾ ਕਦੋਂ ਰੰਗ ਦੇਖਣ ਲੱਗ ਪੈਂਦੇ ਹਨ। ਦੱਸ ਦਈਏ ਕਿ ਜ਼ਿਆਦਾਤਰ ਬੱਚੇ 8 ਮਹੀਨੇ ਦੀ ਉਮਰ ਤੋਂ ਹੀ ਗੋਡਿਆਂ ਭਾਰ ਤੁਰਨਾ ਸ਼ੁਰੂ ਕਰ ਦਿੰਦੇ ਹਨ। ਇਸ ਦੇ ਨਾਲ ਹੀ 11 ਮਹੀਨਿਆਂ ਤੋਂ ਲੈ ਕੇ 18 ਮਹੀਨਿਆਂ ਦੀ ਉਮਰ ਦੇ ਬੱਚੇ ਆਪਣੇ ਪੈਰਾਂ 'ਤੇ ਖੜ੍ਹੇ ਹੋ ਕੇ ਤੁਰਨਾ ਸ਼ੁਰੂ ਕਰ ਦਿੰਦੇ ਹਨ। ਰੇਂਗਦੇ ਸਮੇਂ ਬੱਚੇ ਅੱਖਾਂ, ਹੱਥਾਂ, ਲੱਤਾਂ ਅਤੇ ਸਰੀਰ ਦੇ ਵਿਚਕਾਰ ਤਾਲਮੇਲ ਦੇ ਹੁਨਰ ਵਿਕਸਿਤ ਕਰਦੇ ਰਹਿੰਦੇ ਹਨ, ਜਦੋਂ ਕਿ ਬੱਚੇ 10 ਮਹੀਨਿਆਂ ਤੋਂ 24 ਮਹੀਨਿਆਂ ਦੇ ਵਿਚਕਾਰ ਬੋਲਣਾ ਸ਼ੁਰੂ ਕਰ ਦਿੰਦੇ ਹਨ। ਕੁਝ ਬੱਚੇ ਥੋੜ੍ਹਾ ਹੋਰ ਸਮਾਂ ਵੀ ਲੈਂਦੇ ਹਨ। ਜਦੋਂ ਰੰਗ ਦੇਖਣ ਜਾਂ ਪਛਾਣਨ ਦੀ ਗੱਲ ਆਉਂਦੀ ਹੈ ਤਾਂ ਬੱਚੇ ਨੌਜਵਾਨਾਂ ਨਾਲੋਂ ਘੱਟ ਸੰਵੇਦਨਸ਼ੀਲ ਹੁੰਦੇ ਹਨ। ਆਮ ਤੌਰ 'ਤੇ ਬੱਚੇ 5 ਮਹੀਨਿਆਂ ਦੀ ਉਮਰ ਤੋਂ ਹੀ ਰੰਗਾਂ ਨੂੰ ਚੰਗੀ ਤਰ੍ਹਾਂ ਵੇਖਣਾ ਸ਼ੁਰੂ ਕਰ ਦਿੰਦੇ ਹਨ। ਇੱਕ ਰਿਸਰਚ ਦੇ ਮੁਤਾਬਕ ਬੱਚੇ ਜਨਮ ਤੋਂ ਤੁਰੰਤ ਬਾਅਦ ਸਾਰੇ ਰੰਗ ਨਹੀਂ ਦੇਖਦੇ। ਨਵ ਜੰਮੇ ਬੱਚਾ ਦੁਨੀਆ ਨੂੰ ਸਿਰਫ ਕਾਲੇ ਰੰਗ ਅਤੇ ਚਿੱਟੇ ਰੰਗ ਵਿੱਚ ਦੇਖਦੇ ਹਨ। ਉਹ ਜ਼ਿਆਦਾਤਰ ਚੀਜ਼ਾਂ ਵਿੱਚ ਸਲੇਟੀ ਰੰਗਤ ਦੀ ਵੀ ਦੇਖਦੇ ਹਨ। 4 ਮਹੀਨਿਆਂ ਦੀ ਉਮਰ ਤੱਕ ਬੱਚੇ ਹੌਲੀ-ਹੌਲੀ ਰੰਗ ਦ੍ਰਿਸ਼ਟੀ ਵਿਕਸਿਤ ਕਰਦੇ ਹਨ। ਨਵ ਜੰਮੇ ਬੱਚੇ ਵੀ ਗੋਰੇ ਅਤੇ ਕਾਲੇ ਵਿੱਚ ਫਰਕ ਦੇਖ ਸਕਦੇ ਹਨ। ਕਾਲੇ ਅਤੇ ਚਿੱਟੇ ਅਤੇ ਸਲੇਟੀ ਰੰਗਾਂ ਦੇ ਬਾਅਦ ਬੱਚੇ ਜਨਮ ਤੋਂ ਪਹਿਲੇ ਹਫ਼ਤੇ ਬਾਅਦ ਪਹਿਲਾਂ ਲਾਲ ਰੰਗ ਵਿੱਚ ਫਰਕ ਕਰਨਾ ਸ਼ੁਰੂ ਕਰਦੇ ਹਨ। ਇਸ ਤੋਂ ਬਾਅਦ ਹੌਲੀ-ਹੌਲੀ ਬੱਚੇ ਰੰਗਾਂ ਵਿੱਚ ਫਰਕ ਕਰ ਲੈਂਦੇ ਹਨ।